ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਪਾਹੇ ਉਹ ਇਲੈਕਟ੍ਰੋਨਿਕ মিডিਆ ਹੈ ਪ੍ਰਿੰਟ মিডিਆ ਜਾਂ ਸੋਸ਼ਲ মিডিਆ ਦਿਸੋ ਵੀ ਇਹ ਤੋਂ ਪਹਿਲਾਂ ਕਿ ਆਪਾਂ ਮਾਨ ਜੀ ਮਾਜਾ ਜ਼ਮੂਨ ਦੇ ਇਹਨਾਂ ਕੋਆਰਡੀਨੇਟਰ ਲਾਇਆ ਗਿਆ ਜਿਹੜਾ ਤੁਸੀਂ ਦੇਖ ਰਹੇ ਹੋ ਐਸੋਡੇ ਨਸ਼ਾ ਮੁਕਤੀ ਮੋਰਚਾ ਇਹ ਕੀ ਕੰਮ ਕਰੂਗਾ ਕੀ ਫੰਕਸ਼ਨਿੰਗ ਹੋਊਗੀ ਉਹਦੇ ਬਾਰੇ ਅਸੀਂ ਗੱਲ ਕਰਦੇ ਆ ਮੈਂ ਮੈਡਮ ਸੋਨੀਆ ਮਾਨ ਨੂੰ ਰਿਕਵੈਸਟ ਕਰੂੰਗਾ ਜੀ ਕਿ ਜਿਹੜੇ ਅੱਗੇ ਇਹਨਾਂ ਨੇ ਇੰਚਾਰਜ ਲਾਏ ਨੇ ਮਾਝਾ ਜ਼ੋਨ ਦੇ ਉਹ ਕਿਹੜੇ-ਕਿਹੜੇ ਨੇ ਉਹਨਾਂ ਦੀ ਇੱਕ ਵਾਰੀ ਇੰਟਰੋਡਕਸ਼ਨ ਦੇ ਦਿੰਦੇ ਸਸਿਕਾ ਸਾਰਿਆਂ ਨੂੰ ਔਰ ਅੱਜ ਜੇਸੀਂ ਗੱਲ ਕਰਾਂਗੇ ਨਸ਼ਾ ਮੁਕਤੀ ਮੋਰਚੇ ਦੀ ਉਹਦੇ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਜਿਹੜਾ ਪ੍ਰੋਗਰਾਮ ਚਲਾਇਆ ਉਹਦੇ ਥੱਲੇ ਨਸ਼ਾ ਮੁਕਤ ਮੋਰਚਾ ਜਿਹੜਾ ਅਸੀਂ ਸਟਾਰਟ ਕੀਤਾ ਹੈ ਉਹਦੇ ਵਿੱਚ ਜਿਹੜਾ ਮਾਝਾ ਜ਼ੋਨ ਦਾ ਮੈਨੂੰ ਇੰਚਾਰਜ ਬਣਾਇਆ ਗਿਆ ਉਹਦੇ ਥੱਲੇ ਅਸੀਂ ਡਿਸਟ੍ਰਿਕਟ ਕੋਆਰਡੀਨੇਟਰਸ ਲਾਏ ਨੇ ਜੀ ਅ ਅੰਮ੍ਰਿਤਸਰ ਅਰਗਨ ਤੋਂ ਦਿਕਸ਼ਿਤ धवन ਜੀ ਨੇ ਅਮ੍ਰਿਤਸਰ ਰੂਰਲ ਤੋਂ ਕੁਦੀਮ ਸਿੰਘ ਮੱਠੇਵਾਲ ਜੀ ਨੇ ਤਰਨਤਾਰਨ ਤੋਂ ਅਮਰਿੰਦਰ ਸਿੰਘ ਐਮ ਵੀ ਜੀ ਨੇ ਪਠਾਨਕੋਟ ਤੋਂ ਰੋਹਿਤ ਸਿਆਲ ਜੀ ਨੇ ਗੁਰਦਾਸਪੁਰ ਤੋਂ ਮਨਿਕ ਮਹਿਤਾ ਜੀ ਮਾਨਿਕ ਨਹੀਂ ਆਇਆ ਮਾਨਿਕ ਆਈ ਥਿੰਕ ਉਹ ਔਨ ਦਾ ਵੇ ਨੇ ਠੀਕ ਹੈ ਇਹ ਅਸੀਂ ਸਾਰੇ ਮਾਝੇ ਨੂੰ ਕਵਰ ਕੀਤਾ ਹੈ ਔਰ ਜਿਵੇਂ ਕਿ ਸਰਕਾਰ ਨੇ ਯੁੱਧ ਨਸ਼ਾ ਦੇ ਵਿਰੁੱਧ ਦੇ ਥੱਲੇ ਅਸੀਂ ਇਹ ਸਾਰਾ ਜਿਹੜੀ ਸਾਡੀ ਟੀਮ ਹੈ ਇਹ ਕੰਮ ਕਰੂੰਗੀ ਅਲੱਗ-ਅਲੱਗ ਜ਼ੋਨ ਦੇ ਵਿੱਚ ਇਸ ਤੋਂ ਥੱਲੇ ਜਿਹੜੀਆਂ ਅਸੈਂਬਲੀ ਕੋਆਰਡੀਨੇਟਰ ਸੀ گا ਜਾ ਕੇ ਲੱਗਣੇ ਨੇ ਔਰ ਨਾਲ ਹੀ ਇਹ ਥੱਲੇ ਬਲੌਕ ਕੋਆਰਡੀਨੇਟਰਸ ਸਾਥ ਵਿਲੇਜ ਸਾਥ ਜਿਹੜਾ ਅਸੀਂ ਸਾਡੀ ਸਰਕਾਰ ਜਿਹੜੀ ਹੈ ਗ੍ਰਾਸ ਰੂਟ ਲੈਵਲ ਦਾ ਜਿਹੜਾ ਨਸ਼ਿਆਂ ਦਾ ਕੋਡ ਹੈ ਉਹ ਅਸੀਂ ਕੱਢ ਰਹੇ ਹਾਂ ਔਰ ਮੈਨੂੰ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਹੋ ਜਿਹਾ ਕੋਈ ਕਦਮ ਨਹੀਂ ਚੁੱਕਿਆ ਬਟ ਜੇ ਪੰਜਾਬ ਸਰਕਾਰ ਅਰਵਿੰਦ ਕੇਜੂਵਾਲ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਵਾਦਾ ਕੀਤਾ ਸੀਗਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ ਆ ਬਾਕੀ ਆਈ ਥਿੰਕ ਸੋ ਤੇਜਪੰਨੂ ਜੀ ਤੁਹਾਨੂੰ ਜਾਦਾ ਵਧੀਆ ਤਰੀਕੇ ਦੇ ਨਾਲ ਦੱਸਣਗੇ ਇਹਦੇ ਬਾਰੇ ਸਰ ਤੁਸੀਂ ਐਕਸਪਲੇਨ ਕਰੋ ਜਿਹੜੀ ਮੈਂ ਮੈਂ ਇਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਇਕਤਾਵ ਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ ਪ੍ਰਸ਼ਾਸਨ ਕੰਮ ਕਰ ਰਿਹਾ ਹੈ ਸਾਡੇ ਮੁੱਖ ਮੰਤਰੀ ਸਾਹਿਬ ਕੰਮ ਕਰ ਰਹੇ ਆ ਮંત્રી ਸਹਿਬਾਨ ਕੰਮ ਕਰ ਰਹੇ ਹੈ ਐਮਐਲਏ ਸਾਹਿਬ ਕੰਮ ਕਰ ਰਹੇ ਹੈ ਉਹਦਾ ਹੀ ਇੱਕ ਇਹ 파ਟ ਹੈ ਪਰ ਅਸੀਂ ਥੋੜਾ ਜਿਹਾ ਵੱਖਰੇ ਤਰੀਕੇ ਦੇ ਨਾਲ ਕਿਉਂਕਿ ਕੋਈ ਵੀ ਜਿਹੜੀ ਏਡੀ ਵੱਡੀ ਮੁਹਿੰਮ ਹੈ ਜਦੋਂ ਤੁਸੀਂ ਦੋ ਦਹਾਕਿਆਂ ਦਾ ਗੰਧ ਜਿਹੜਾ ਚਿੱਟੇ ਦਾ ਉਹ ਹੁੰਝ ਕੇ ਸੁਟਣਾ ਤਾਂ ਉਹਦੇ ਵਾਸਤੇ ਸਾਨੂੰ ਹਰ ਘਰ ਦੀ ਹਰ ਮਾਪੇ ਦੀ ਹਰ ਧੀ ਪੁੱਤ ਦੀ ਜ਼ਰੂਰਤ ਹੈ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਪੰਜਾਬ ਨੂੰ ਨਸ਼ਾ ਮੁਕਤੀ ਮੋਰਚਾ ਦੇ ਰੂਪ ਦੇ ਵਿੱਚ ਪੰਜ ਜ਼ੋਨ ਦੇ ਵਿੱਚ ਵੰਡਿਆ ਗਿਆ ਮਾਝਾ ਦੁਆਬਾ ਤੇ ਤਿੰਨ ਜ਼ੋਨ ਜਿਹੜੇ ਆ ਉਹ ਮਾਲਵੇ ਦੇ ਬਣਾਏ ਗਏ ਹਰੇਕ ਜ਼ੋਨ ਦਾ ਇੱਕ ਜਿਹੜਾ ਇੰਚਾਰਜ ਲਾਇਆ ਗਿਆ ਜਿਵੇਂ ਮੈਡਮ ਸੋਨੀਆ ਮਾਨ ਜੀ ਸਮੁੱਚੇ ਮਾਝੇ ਨੂੰ ਵੇਖਣਗੇ ਅੱਗੇ ਇਹਨਾਂ ਨੇ ਜਿਹੜੇ ਉਹ ਜਿਹੜੇ ਜਿਹੜੇ ਲਾਏ ਨੇ ਉਹਨਾਂ ਦੀ ਇੰਟਰੋਡਕਸ਼ਨ ਉਹਨਾਂ ਨੇ ਦੇ ਦਿੱਤੀ ਆ ਇਹਦੇ ਸਬੰਧੀ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਹਰ ਪਿੰਡ ਨੂੰ ਟਾਰਗੇਟ ਕਰਨਾ ਆਉਣ ਵਾਲੇ ਦਿਨਾਂ ਦੇ ਦੌਰਾਨ ਉਹਦੇ ਵਿੱਚ ਅਸੀਂ ਹਰ ਘਰ ਜਿਹੜਾ ਹੈ ਪਿੰਡ ਦਾ ਉਹਦੀ ਉਹਦਾ ਬੂਹਾ ਖੜਕਾਵਾਂਗੇ ਉੱਥੇ ਮਾਪਿਆਂ ਨੂੰ ਮਿਲਾਂਗੇ ਉੱਥੇ ਧੀਆਂ ਪੁੱਤਾਂ ਨੂੰ ਮਿਲਾਂਗੇ ਇਹ ਨਹੀਂ ਕਿ ਜਿਹੜਾ ਕੋਈ ਨਸ਼ੇ ਦੇ ਵਿੱਚ ਪਿਆ ਹੋਇਆ ਉਹਨਾਂ ਦੇ ਬਲਕਿ ਹਰ ਘਰ ਨੂੰ ਟੱਚ ਕਰਨਾ ਜਿਹੜੀ ਉਹ ਪੰਜਾਬ ਸਰਕਾਰ ਨੇ ਸਾਡੀ ਡਿਊਟੀ ਲਾਈ ਹੈ ਉਹਨਾਂ ਨੂੰ ਅਸੀਂ ਇੱਕ ਜਗ੍ਹਾ ਦੇ ਉੱਤੇ ਇਕੱਤਰ ਕਰਕੇ ਉਹਦੇ ਵਿੱਚ ਨੁਕੜਨਾਟਕ ਦੀਆਂ ਕੁਝ ਟੀਮਾਂ ਜਿਹੜੀਆਂ ਤਿਆਰ ਕੀਤੀਆਂ ਨੇ ਕੋਕੋ ਬਕਰੇ ਥਾਵਾਂ ਦੇ ਉੱਤੇ ਉਹ ਨੁਕੜ ਨਾਟਕ ਦੇ ਰੂਪ ਦੇ ਵਿੱਚ ਅਸੀਂ ਡਰੱਗ ਦੇ ਪੈਣ ਵਾਲੇ ਪ੍ਰਭਾਵ ਜਿਹੜੇ ਨੇ ਉਹਦੇ ਬਾਰੇ ਦੱਸਾਂਗੇ ਇਹਦੇ ਨਾਲ-ਨਾਲ ਮੋਟੀਵੇਸ਼ਨਲ ਸਪੀਕਰ ਜਿਹੜੇ ਨੇ ਉਹ ਉਹਨਾਂ ਨੂੰ ਸੰਬੋਧਨ ਕਰਨਗੇ ਤੇ ਸਭ ਤੋਂ ਅਹਿਮ ਜਿਹੜੀ ਗੱਲ ਇਹਦੇ ਵਿੱਚ ਹੈ ਕਿ ਅਸੀਂ ਸਹਿਯੋਗ ਲੈਣਾ ਚਾਹੁੰਦੇ ਹਾਂ ਹਰ ਪੰਜਾਬੀ ਦਾ ਉਹ ਚਾਹੇ ਪਿੰਡ ਦੇ ਵਿੱਚ ਰਹਿਣ ਵਾਲਾ ਚਾਹੇ ਉਹ ਕਸਬੇ ਤੇ ਚਾਹੇ ਸ਼ਹਿਰ ਦੇ ਵਿੱਚ ਪਰ ਕਿਉਂਕਿ ਇਹ ਮੁਹਿੰਮ ਸਭ ਤੋਂ ਪਹਿਲਾਂ ਪਿੰਡਾਂ ਵੱਲੋਂ ਆ ਫਿਰ ਉਸ ਤੋਂ ਬਾਅਦ ਅਗਲੇ ਪੜਾਅ ਦੇ ਵਿੱਚ ਅਸੀਂ ਕਸਬੇ ਤੇ ਸ਼ਹਿਰਾਂ ਵੋਲੇ ਪਾਸੇ ਨੂੰ ਜਾਵਾਂਗੇ ਟੀਮਾਂ ਇਹੀ ਕੰਮ ਕਰਨੀ ਬਈ ਜਿਹੜੀਆਂ ਇੱਕ ਵਾਰੀ ਨਸ਼ਾ ਮੁਕਤੀ ਮੋਰਚਾ ਦੇ ਰੂਪ ਦੇ ਵਿੱਚ ਕਿਉਂਕਿ ਅਸੀਂ ਗਰਾਊਂਡ ਦੇ ਉੱਤੇ ਕੰਮ ਕਰਨਾ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਵੇਲੇ ਜਿਸ ਕਿਸਮ ਦੀਆਂ ਭਾਜੜਾਂ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਪਾਈਆਂ ਨੇ ਅਗਲੀ ਜਿਹੜੀ ਜ਼ਰੂਰਤ ਹੈ ਉਹ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਇਸ ਨਸ਼ੇ ਦੇ ਆਦੀ ਨੇ ਸਰਕਾਰ ਦੀਆਂ ਸਪਸ਼ਟ ਹਦਾਇਤਾਂ ਨੇ ਕਿ ਕਿਸੇ ਨਸ਼ਾ ਕਰਨ ਵਾਲੇ ਨੂੰ ਅਸੀਂ ਅਰੈਸਟ ਨਹੀਂ ਕਰਨਾ ਬਲਕਿ ਉਦੇ ਵਾਸਤੇ ਜਿੱਥੇ ਉਹਨੂੰ ਮਦਦ ਦੀ ਜ਼ਰੂਰਤ ਹੈ ਡੀ ਐਡਿਕਸ਼ਨ ਸੈਂਟਰ ਡਾਕਟਰ ਬਲਬੀਰ ਸਿੰਘ ਉਰੀ ਪਿਛਲੇ ਦਿਨਾਂ ਤੋਂ ਲਗਾਤਾਰ ਹਰ ਡੀ ਐਡਿਕਸ਼ਨ ਸੈਂਟਰ ਦਾ ਦੌਰਾ ਕਰ ਰਹੇ ਨੇ ਕਿ ਉੱਤੇ ਜੋ ਕਮੀ ਪੇਸ਼ੀ ਆ ਉਹ ਪੂਰੀ ਕੀਤੀ ਜਾ ਰਹੀ ਹੈ ਚਾਹੇ ਮੈਡੀਸਨ ਦੇ ਰੂਪ ਦੇ ਵਿੱਚ ਆ ਡਾਕਟਰ ਦੇ ਰੂਪ ਦੇ ਵਿੱਚ ਆ ਜਾਂ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਆ ਉਹਦੇ ਵਾਸਤੇ ਵੀ ਸਾਡੀ ਇਹ ਜਿਹੜੀ ਟੀਮ ਹੈ ਉਹ ਉਹਨਾਂ ਦੇ ਸੰਪਰਕ ਕਰੂਗੀ ਉਹਨਾਂ ਨੂੰ ਤੇ ਉਹਨਾਂ ਨੂੰ ਜਿੱਥੋਂ ਮਦਦ ਦੀ ਜ਼ਰੂਰਤ ਹੈ ਉਸ ਜਗ੍ਹਾ ਤੋਂ ਮਦਦ ਪਹੂਚਾਉਗੀ ਨਸ਼ਾ ਮੁਕਤੀ ਮੋਰਚਾ ਦਾ ਗਰਾਊਂਡ ਦੇ ਉੱਤੇ ਜਾ ਕੇ ਇਹ ਕੰਮ ਕਰਨਾ ਸਾਡਾ ਜਿਹੜਾ ਮੇਨ ਡਿਊਟੀ ਲੱਗੀ ਆ ਅਜੇ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਹੈ ਉਹਦੇ ਇਹ ਅੰਡਰ ਪਰ ਇਹ ਇੱਕ ਆਪਣਾ ਵੱਖਰੇ ਤੌਰ ਦੇ ਉੱਤੇ ਕੰਮ ਕਰੂਗੀ ਗਰਾਊਂਡ ਪੱਧਰ ਦੇ ਉੱਤੇ ਔਰ ਸਾਡਾ ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਐਵਰੀ ਜਿਹੜਾ ਡੋਰ ਹੈ ਅਸੀਂ ਉਹਨੂੰ ਨੌਕ ਕਰਨਾ ਹੈ ਹਰ ਮਾਪਿਆਂ ਨੂੰ ਮਿਲਣਾ ਹੈ ਜੇ ਕਿਸੇ ਦਾ ਪੁੱਤ ਨਸ਼ੇ ਦੇ ਵਿੱਚ ਲੱਗਿਆ ਹੈ ਤਾਂ ਉਹਨੂੰ ਬਚਾਉਣਾ ਕਿਵੇਂ ਹੈ ਤੇ ਜੇ ਨਹੀਂ ਲੱਗਿਆ ਉਹਨੂੰ ਵੀ ਬਚਾਉਣਾ ਕਿਵੇਂ ਹੈ ਤਾਂ ਕਿ ਕੋ ਨਸ਼ੇ ਦੇ ਵਿੱਚ ਜਾਵੇ ਨਾ ਉਹਦੇ ਪੈਣ ਵਾਲੇ ਪ੍ਰਭਾਵ ਪਰਿਵਾਰਾਂ ਦੇ ਉੱਤੇ ਕਿਵੇਂ ਉਹਦੇ ਪ੍ਰਭਾਵ ਪੈਂਦੇ ਨੇ ਮਾਪਿਆਂ ਦੇ ਉੱਤੇ ਕੀ ਪ੍ਰਭਾਵ ਪੈਂਦੇ ਨੇ ਤੁਸੀਂ ਸਾਰੇ ਇਹੋ ਜਿਹੀਆਂ ਖਬਰਾਂ ਤੋਂ ਜਾਣੂ ਹੋ ਕਿ ਜਿਹੜਾ ਕੋਈ ਨਸ਼ਾ ਕਰਨ ਲੱਗ ਜਾਂਦਾ ਉਹ ਫਿਰ ਕੀ ਕੁਝ ਕਰਦਾ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਵਾਸਤੇ ਨਸ਼ਾ ਮੁਕਤੀ ਮੋਰਚਾ ਜਿਹੜਾ ਬੜਾ ਸਰ ਡੀਡਿਕਸ਼ਨ ਸੈਂਟਰਸ ਕਿੰਨੇ ਕੁ ਖੁੱਲੇ ਹੋਏ ਨੇ ਕੋਈ ਵੈਰੀਫਾਈ ਕੀਤਾ ਤੁਸੀਂ ਪੂਰੇ ਮਾਝੇ ਦੇ ਵਿੱਚ ਕਿੰਨੇ ਨੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਨੇ ਕਿੰਨੇ ਕਿੰਨੇ ਔਰ ਕਿੰਨੇ ਹਜੇ ਤੱਕ ਉੱਥੇ ਇਲਾਜ ਬੱਚੇ ਕਰਾਣੇ ਕਿਹਾ ਉਹ ਨਸ਼ਾ ਮੁਕਤ ਹੋ ਚੁੱਕੇ ਨੇ ਉਹਨਾਂ ਦੇ ਰੋਜ਼ਗਾਰ ਵਾਸਤੇ ਕੀ ਕੁਛ ਪਲਾਨੀਗਾ ਉਹ ਵੀ ਜੇ ਕਿਸੇ ਨੂੰ ਨਾ ਆ ਨਾ ਇੱਕ ਤੇ ਸਭ ਤੋਂ ਪਹਿਲੂ ਅੰਮ੍ਰਿਤਸਰ ਬਾਰੇ ਮੈਂ ਦੱਸ ਦਿੰਦੀ ਆ ਤੁਹਾਨੂੰ 2030 ਦੇ ਵਿੱਚ ਅਸੀਂ ਇਹਨਾਂ ਦੇ ਵਿੱਚ ਕਮੇਟੀਆਂ ਬਣਾਈਆਂ ਸੀਗੀਆਂ ਰਾਜਸਥਾਨ ਸੀ ਦੇ ਵਿੱਚ ਐਂਡ ਉੱਥੋਂ ਜਿਹੜੀ ਅਸੀਂ ਜਿਹੜੀ ਵੀ ਐਡਿਕਟ ਸੀਗੀ ਅਸੀਂ ਲੈ ਕੇ ਜਾਂਦੇ ਸੀਗੇ ਸੁਆਮੀ ਵਿਵੇਕਾਨੰਦ ਮੈਡੀਕਲ ਕਾਲਜ ਦੇ ਅੰਦਰ ਜਿਹੜਾ ਡਿਟੈਕਸ਼ਨ ਸੈਂਟਰ ਹੈ ਉਹਨੂੰ ਕਾਫੀ ਦਿਹਾਕਿਆਂ ਤੋਂ ਲੰਬੇ ਟਾਈਮ ਦੇ ਉੱਤੋਂ ਕਿਸੇ ਨੇ ਨਹੀਂ ਛੇੜਿਆ ਸੀਗਾ ਮੈਨੂੰ ਲੱਗਦਾ ਪੁਰਾਣੀਆਂ ਗਵਰਨਮੈਂਟਸ ਨੇ ਤੇ ਦੇਖਿਆ ਵੀ ਨਹੀਂ ਸੀਗਾ ਕਿ ਉਹਦੇ ਹਾਲਾਤ ਕੀ ਐ ਉਦੋਂ ਵੀ ਡਾਕਟਰ ਬਲਬੀਰ ਨੇ ਉਹਦੇ ਵਿੱਚ AC ਔਰ ਉਹਦੇ ਗੱਦੇ ਚੇਂਜ ਕਰਵਾ ਕੇ ਉਹਦੀ ਜਿਹੜੀ ਹਾਲਤ ਐ ਠੀਕ ਕੀਤੀ ਸੀਗੀ ਔਰ ਸਾਡੇ ਜਿਹੜੇ ਇਥੇ ਡੀਸੀ ਸੀਗੇ ਅਮਿਤ ਤਲਵਾਰ ਸਰ ਉਹਨਾਂ ਨੇ ਖਾਸ ਕਰਕੇ ਉੱਤੇ ਗੌਰ ਫਰਮਾ ਕੇ ਉਹਦੇ ਤੇ ਜਿਹੜਾ ਫੂਡ ਦੀ ਸੁਵਿਧਾ ਆ ਉਹ ਵੀ ਕੀਤੀ ਸੀ ਕਿ ਪੇਸ਼ੈਂਟਸ ਨੂੰ ਉੱਤੇ ਖਾਣਾ ਵੀ ਮਿਲਣਾ ਚਾਹੀਦਾ ਹੈ ਦਿਨ ਟਾਈਮ ਜਾ ਕੇ ਔਰ ਉਸ ਤੋਂ ਅਲੱਗਾ ਜਿਹੜਾ 10 ਦਿਨ ਦਾ ਉੱਥੇ ਨਸ਼ਾ ਛੱਡਣ ਤੋਂ ਬਾਅਦ ਜਿਹੜਾ ਰੀਹੈਬ ਸੈਂਟਰ ਹੈ ਉਹਦੇ ਨਾਲ ਹੀ ਐਸੋਸੀਏਟ ਕੀਤਾ ਸੀਗਾ ਜਿੱਥੇ ਕਾਫੀ ਸਾਰੀਆਂ ਸਲਾਈ ਚੀਜ਼ਾਂ ਨੇ ਜਿਵੇਂ ਪਲੰਬਰ ਦੀ ਟ੍ਰੇਨਿੰਗ ਹੈ ਕੰਪਿਊਟਰ ਦੀ ਟ੍ਰੇਨਿੰਗ ਹੈ ਤਾਂ ਕਿ ਇੱਕ ਜਿਹੜਾ ਨਸ਼ੇ ਕਰਨ ਵਾਲਾ ਬੰਦਾ ਹੈ ਉਹਨੂੰ ਅਸੀਂ ਸਲਾਈ ਤੇ ਇਹ ਡੀਟॉक्स ਕਰਕੇ ਉਹਨੂੰ ਇੱਕ ਇਹੇ ਜੇ ਬੰਨੇ ਲਾ ਸਕੀਏ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕੀਏ ਮਾਨ ਸਰ ਪਹਿਲੋ ਹੀ ਸਰਕਾਰਾਂ ਨੇ ਵੀ ਕੀਤਾ ਸਵਾਮੀ ਵਿਵੇਕਾਨੰਦ ਜਿਹੜਾ ਖੂਦ ਆਪਰੇ ਉੱਥੇ ਪਹਿਲੋ ਬਾਦਲ ਸਾਹਿਬ ਵੀ ਜਾਂਦੇ ਰਹੇ ਨੇ ਕੈਪਟਨ ਮਿੰਦਰ ਸਿੰਘ ਵੀ ਜਾਂਦੇ ਰਹੇ ਨੇ ਉੱਥੇ ਡੀ ਐਡਿਕਸ਼ਨ ਸੈਂਟਰ ਮੈਂ ਤੁਹਾਨੂੰ ਦੱਸਣਾ ਉਥੋਂ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਹੀ ਸਕਿੱਲ ਪ੍ਰੋਗਰਾਮ ਵੀ ਚੱਲਦੇ ਸੀ ਲੇਕਿਨ ਉਹ ਫਾਲੋਅ ਅਪ ਕਰ ਰਹੇ ਹੋ ਕਿ ਜਿਹੜੇ ਬੱਚੇ ਡੀ ਐਡਿਕਟ ਹੋ ਗਏ ਨੇ ਉਹ ਅੱਗੇ ਕੀ ਕਰ ਰਹੇ ਨੇ ਵੇਖੋ ਜੀ ਭਾਜੀ ਮੇਰੀ ਗੱਲ ਸੁਣੋ ਬਾਦਲ ਸਾਹਿਬ ਨੇ ਕੀਤਾ ਹੈ ਜਾਂ ਤੁਸੀਂ ਕਹਿ ਰਹੇ ਹੋ ਕਾਂਗਰਸ ਨੇ ਕੀਤਾ ਹੈ ਜੇ ਉਹ ਚੰਗੇ ਤਰੀਕੇ ਦੇ ਨਾਲ ਕੀਤਾ ਹੁੰਦਾ ਤੇ ਉਹਦੇ ਇੰਨੇ ਮਾੜੇ ਹਾਲਾਤ ਨਾ ਹੁੰਦੇ। ਬਈ ਚਲੋ ਤੋ ਅਸੀਂ 3 ਸਾਲ ਤੋਂ ਮਾੜੀ ਉਲਾਜ ਸੀਗੀ ਉੱਥੇ। ਮੇਰੇ ਨਾਲੋਂ ਕੱਲ ਤੋਂ 3 ਸਾਲ ਤੋਂ ਤੁਹਾਡੀ ਵੀ ਸਰਕਾਰ ਹੈ। ਜਿਹੜੇ ਐਡਿਕਟ ਹੋਏ ਨੇ ਬੱਚੇ ਜਣੇ ਉਹਨਾਂ ਦਾ ਫਾਲੋਅ-ਅਪ ਕੀਤਾ ਉਹ ਕੀ ਕਾਰਨ ਹੈ ਕਿ ਆ ਦੁਬਾਰਾ ਉਹ ਨਸ਼ੇ 'ਚ ਨਹੀਂ ਆ ਗਏ? ਡਾਟਾ ਹੈ ਸਾਡੇ ਕੋਲ ਕੋਈ ਹੋਗਾ? ਸਾਡੀ ਕੋਲ ਡਾਟਾ ਹੈਗਾ ਆ ਐਂਡ ਸਾਡਾ ਬਿਲਕੁਲ ਜਾਰੀ ਕਰਾਂਗੇ। ਮੇਰੇ ਕੋਲ ਪੂਰੇ ਰਜਿਸਟਰ ਪਰ ਰਿਪਾਈ ਨੇ ਜਿਹੜੇ ਪੇਸ਼ੈਂਟਸ ਨੂੰ ਅਸੀਂ ਪਿੰਡਾਂ 'ਚੋਂ ਚੱਕ ਕੇ ਐਡਿਕਸ਼ਨ ਸੈਂਟਰ 'ਚ ਲੈ ਕੇ ਗਏ ਆ ਉਸ ਤੋਂ ਬਾਅਦ ਰੀਹੈਬ 'ਚ ਲੈ ਕੇ ਗਏ ਆ ਉਸ ਤੋਂ ਬਾ ਗਿਨਾਰੇ ਨਾਮ ਅਸੀਂ ਲਿਖ ਕੇ ਸਿੰਦਰ ਸਰ ਇਥੇ ਐਸਐਸਪੀ ਸੀ ਗਿਆ ਸਿੰਘ ਮਾਲਾ ਸਾਹਿਬ ਜਾਣਦੇ ਹੈ ਸਾਡੇ ਨਾਲ ਸਾਰੇ ਪਿੰਨਾਂ ਦੇ ਵਿੱਚ ਕਵਰੇਜ ਕਰਦੇ ਸੀਗੇ ਉਸ ਟਾਈਮ ਦੇ ਉੱਤੇ ਸਿੰਦਰ ਸਰ ਐਸਐਸਪੀ ਸਾਡੇ ਜਿਹੜੇ ਹੁਣ ਇਸ ਟਾਈਮ ਪ੍ਰਮੋਟ ਹੋ ਚੁੱਕੇ ਨੇ ਉਹ ਸਾਡੇ ਡੀਸੀ ਅਮਿਤ ਤਲਵਾਰ ਪਿੰਨਾਂ ਦੇ ਵਿੱਚ ਮੀਟਿੰਗਸ ਅਸੀਂ ਕਰਦੇ ਰਹੇ ਆ ਇਹਨਾਂ ਦੇ ਪਿੰਚ ਵੀ ਮੀਟਿੰਗ ਹੋਈ ਹੈ ਮਾਲਾ ਸਾਹਿਬ ਦੱਸੋ ਫਿੱਡੇਵੜ ਦੇ ਵਿੱਚ ਐਸਐਸਪੀ ਸਾਹਿਬ ਆਏ ਸੀਗੇ ਸਿੰਦਰ ਸਾਹਿਬ ਸਾਰਿਆਂ ਦੀ ਉਹਨਾਂ ਨੇ ਗੱਲਾਂ ਸੁਣੀਆਂ ਸੀਗੀਆਂ ਸੋ ਸਰਕਾਰ ਨੇ ਹਮੇਸ਼ਾ ਹੀ 2030 ਦੀ ਗੱਲ ਹੈ ਅੱਜ ਅਸੀਂ ਸੀਰੀਅਸਲੀ ਇਹ ਸਾਰੀਆਂ ਚੀਜ਼ਾਂ ਨੂੰ ਫੋਲੋ ਅਪ ਕਰ ਰਹੇ ਹਾਂ ਮੈਂ ਤੇ ਕਹਿੰਨੀ ਹੈ ਪਿਛਲੀਆਂ ਸਰਕਾਰਾਂ ਨੇ ਤੇ ਇੰਨਾ ਵੀ ਨਹੀਂ ਕੀਤਾ ਸੀਗਾ ਪਿਛਲੀਆਂ ਸਰਕਾਰਾਂ ਦੇ ਵੱਡੇ ਲੀਡਰਾਂ ਨੇ ਸੌਵਾ ਚੁੱਕ ਕੇ ਉਹਦੇ ਉੱਤੇ ਕੰਮ ਨਹੀਂ ਕੀਤਾ ਸੀਗਾ ਸਾਡੀ ਸਰਕਾਰ ਪਹਿਲਾਂ ਵੀ ਜਦੋਂ ਮੈਂ ਪਾਰਟੀ 'ਚ ਨਹੀਂ ਸੀਗੀ ਉਦੋਂ ਵੀ ਇਹ ਕੰਮ ਕਰ ਰਹੀ ਸੀ ਕਿ ਉਦੋਂ ਵੀ ਸਰਕਾਰ ਨੇ ਬਹੁਤ ਸਾਥ ਦਿੱਤਾ ਸੀਗਾ ਇਸ ਲਈ ਤੁਸੀਂ ਜਾਓ ਕਿ ਬਗਾਨਪੁਰ ਹਸਪਤਾਲ ਦੇ ਵਿੱਚ ਤੁਹਾਡੇ ਵੱਲੋਂ ਦਵਾਈ ਦਿੱਤੀ ਜਾਂਦੀ ਸਰਕਾਰ ਵੱਲੋਂ ਜੀਪ ਰੱਖਣ ਵਾਲੀ ਮੈਂ ਗਿਆ ਸੀ ਉੱਥੇ ਉਹਨਾਂ ਨੂੰ ਨੋਜੋਨਾਂ ਨੇ ਗੱਲਬਾਤ ਕੀਤੀ ਮੇਰੇ ਕੋਲ ਜਿਹੜੇ ਰਿਪੋਰਟਾਂ ਹੈਗੀਆਂ 5-5 ਸਾਲ ਤੋਂ ਨੌਜਵਾਨ ਉਹ ਗੋਲੀਆਂ ਖਾ ਰਿਆ 3 ਸਾਲ ਤੋਂ ਤੁਹਾਡੀ ਸਰਕਾਰ ਚ ਖਾ ਰਿਆ ਉਹਨਾਂ ਚ ਕੋਈ ਨੌਜਵਾਨ ਵਾਪਸ ਆਇਆ ਹੋਵੇ ਨਹੀਂ ਉਹਦੇ ਨਾਲ ਮੈਂ ਮੈਂ ਵੀ ਕਿਹੋ ਜਿਹੜੀ ਟੈਬਲੇਟ ਦਿੱਤੀ ਆ ਰਹੀ ਉਹ ਬਾਹਰ ਬਲੈਕ ਚ ਵਿਕਦੀਆਂ ਅੰਦਰ ਜਿਹੜਾ ਸਟਾਫ ਨਾ ਸੋਹਣੇ ਹੋ ਜਾਂਦੀ ਆ ਬਰਫ ਚ ਚੈੱਕ ਕੀਤੇ ਆ ਆਖ ਪਾਸ ਨੇ ਤੇ ਉਹਨਾਂ ਨੂੰ ਅੰਦਰੋਂ ਨਹੀਂ ਮਿਲਦੀ ਵੀ ਉਹ ਦਵਾਈ ਮਿਲਦੀ ਨਹੀਂ ਅੰਦਰੋਂ ਤੁਸੀਂ ਅੱਧ ਵੀ ਪੜਿਆ ਹੋਣਾ ਇੱਕ ਪਰਚਾ ਜਿਹੜਾ ਦਰਦ ਹੋਇਆ ਹਰ ਪੁਆਇੰਟ ਨੂੰ ਸਰਕਾਰ ਜਿਹੜਾ ਟੱਚ ਕਰਦੀ ਆ ਤਿੰਨਾਂ ਸਾਲਾਂ ਦੇ ਵਿੱਚ ਇਹ ਨਹੀਂ ਆ ਕਿ 4 ਹਫ਼ਤਿਆਂ 'ਚ ਖਤਮ ਕਰਨ ਵਾਲੀ ਗੱਲ ਨਹੀਂ ਸੀਗੀ ਜਿੰਨੀ ਦੇਰ ਤੱਕ ਕਿਸੇ ਚੀਜ਼ ਦੀ ਤਿਆਰੀ ਨਹੀਂ ਹੈ ਤੁਸੀਂ ਓਨੀ ਦੇਰ ਤੱਕ ਐਡਾ ਵੱਡਾ ਯੁੱਧ ਨਹੀਂ ਲੜ ਸਕਦੇ ਯੁੱਧ ਦੇ ਵਾਸਤੇ ਜੇ ਮੰਨ ਲਓ ਅੱਜ ਇਹ ਕਹਿ ਦਈਏ ਕਿ ਸ਼ਾਮ ਨੂੰ ਅਸੀਂ ਯੁੱਧ ਜਿਹੜਾ ਕਿਸੇ ਗਵਾਂਡੀ ਮੁਲਕ ਦੇ ਨਾਲ ਲਾਉਣਾ ਉਹ ਵੀ ਪੋਸੀਬਲ ਨਹੀਂ ਆ ਇਹ ਤਾਂ ਨਸ਼ਿਆਂ ਦੇ ਵਿਰੋਧ ਦੇ ਵਿੱਚ ਜਿਹੜਾ ਯੁੱਧ ਹੈ ਉਹਦੀ ਮੁਕੰਮਲ ਬਕਾਇਦਾ ਤੌਰ ਦੇ ਉੱਤੇ ਤਿਆਰੀ ਕਰਕੇ ਹਰ ਪੱਖੋਂ ਅੰਕੜੇ ਤੁਹਾਨੂੰ ਜਿਹੜੀ ਡੇ ਬਾਈ ਡੇ ਹਫਤਾ ਵਾਈਜ਼ ਮਹੀਨਾ ਵਾਈਜ਼ ਜਿਹੜੇ ਸਾਰੇ ਦੇ ਸਾਰੇ ਦਿੱਤੇ ਜਾਣਗੇ ਕਿ ਜਦੋਂ ਤੋਂ ਇਹ ਯੁੱਧ ਜਿਵੇਂ ਅਜੇ ਇਸ ਵੇਲੇ ਤੁਹਾਡੇ ਕੋਲੇ ਐਫ ਆਈ ਆਰ ਜਾਂ ਜਿਹੜੇ ਫੜੇ ਜਾ ਰਹੇ ਨੇ ਉਹਨਾਂ ਦੇ ਲਈ ਅਸੀਂ ਕਿੰਨਾ ਪਿੰਡਾਂ ਤੱਕ ਪਹੁੰਚ ਕੀਤੀ ਕਿਹੜੇ ਘਰ ਤੱਕ ਪਹੁੰਚ ਕੀਤੀ ਉਤੋਂ ਅਸੀਂ ਕੀ ਲੱਭਿਆ ਕੀ ਜਾਣਿਆ ਇਹਦੇ ਅੰਕੜੇ ਤੁਹਾਨੂੰ ਡੇ ਬਾਈ ਡੇ ਜਿਹੜੇ ਆ ਉਹ ਜਾਰੀ ਕੀਤੇ ਜਾਣਗੇ ਔਰ ਅਸੀਂ ਤੁਹਾਡੇ ਤੋਂ ਸਹਿਯੋਗ ਲੈਣ ਦੇ ਵਾਸਤੇ ਜਿਹੜਾ ਆਏ ਆ ਜੀ ਇੱਥੇ ਕੋਈ ਪੋਲੀਟਿਕਲ ਤੌਰ ਦੇ ਉੱਤੇ ਅਸੀਂ ਤੁਹਾਨੂੰ ਨਹੀਂ ਕੁਝ ਵੀ ਦੱਸਣਾ ਹੈ ਜਿਹੜੀ ਗੋਲੀ ਜਿਹੜੀ ਬਾਹਰੋਂ ਮਿਲਦੀ ਆ ਉਹ ਅਗਰੋਂ ਜਿਹੜੀ ਹੈਗੀ ਆ ਤੁਸੀਂ ਮੋਹਿਆ ਕਰਵਾਓ ਜਿਹੜੀ ਜਿਹੜੀ ਬੰਬਾਰ ਮਿਲਦੀ ਆ ਬਿਲਕੁਲ ਉਹਦੇ ਉੱਤੇ ਕੰਮ ਜਿਹੜਾ ਬਕਾਇਦਾ ਤੌਰ ਦੇ ਉੱਤੇ ਹੋ ਰਿਹਾ ਹੈ ਇਹਦੇ ਨਤੀਜੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਦੌਰਾਨ ਜਿਹੜੇ ਉਹ ਮਿਲਣਗੇ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਜਿਹੜੀ ਜਿਹੜੀ ਗੋਲੀ ਆ ਉਹ ਹੌਲੀ ਹੌਲੀ ਉਹ ਛਡਾਉਣੀ ਹੁੰਦੀ ਆ ਇਹਦੇ ਉੱਤੇ ਬਕਾਇਦਾ ਤੌਰ ਦੇ ਤੇ ਜਿਹੜਾ ਕੰਮ ਹੋ ਰਿਹਾ ਮੈਂ ਕਿਉਂਕਿ ਕੋਈ ਚੀਜ਼ ਦਾ ਜਿਹੜੀਆਂ ਹਰ ਇੱਕ ਚੀਜ਼ ਮੈਂ ਜੇ ਤੁਸੀਂ ਮੇਰੇ ਕੋਲ ਪੁਲਿਸ ਦਾ ਸਵਾਲ ਪੁੱਛੋਗੇ ਅਸੀਂ ਉਹ ਨਹੀਂ ਦੱਸ ਸਕਾਂਗੇ ਪ੍ਰਸ਼ਾਸਨ ਦਾ ਪੁੱਛੋਗੇ ਨਹੀਂ ਦੱਸ ਸਕਾਂਗੇ ਜਿਹੜੀ ਡਿਊਟੀ ਸਾਡੀ ਲੱਗੀ ਹੈ ਅਸੀਂ ਡੋਰ ਜਿਹੜੀ ਆ ਉਹ ਨੌਕ ਕਰਨੀ ਹੈ ਅਸੀਂ ਪੇਰੈਂਟਸ ਤੱਕ ਅਪਰੋਚ ਕਰਨੀ ਹੈ ਜਿਹੜੇ ਲੱਗੇ ਹੋਏ ਨੇ ਨਸ਼ੇ ਦੇ ਉੱਤੇ ਉਹਨਾਂ ਨੂੰ ਬਚਾਉਣਾ ਕਿਵੇਂ ਆ ਜੇ ਕੋਈ ਨਹੀਂ ਲੱਗਿਆ ਤੇ ਉਹਨਾਂ ਨੂੰ ਬਚਾਉਣਾ ਕਿਵੇਂ ਆ ਇਹ ਇੱਕ 파ਰਟ ਨੇ ਯੁੱਧ ਨਸ਼ਿਆਂ ਵਿਰੁੱਧ ਕਈ 파ਰਟ ਦੇ ਵਿੱਚ ਜਿਹੜਾ ਉਹ ਲੜਿਆ ਜਾ ਰਿਹਾ ਹੈ। ਮਨੁਸਪ ਜਿਹੜਾ ਇੱਥੇ ਤੇ ਬੰਦ ਕਰੀਏ ਸਰਕਾਰ ਜਿਹੜਾ ਬਾਰਡਰੋਂ ਪਾਰ ਤੋਂ ਆ ਰਿਹਾ ਉਹਨੂੰ ਕੀ ਕੋਪਰਾਲੇ ਜਿੱਤੇ ਜਾ ਰਹੇ ਨੇ। ਉਹ ਤਾਂ ਲਗਾਤਾਰ ਹੀ ਆ ਰਿਹਾ ਭਾਵੇਂ ਪੁਲਸ ਰੋਡ ਫੜਦੀ ਹੈ ਜੀ। ਸਾਡੇ ਪੀਰ ਧਾਰਨਿਕ ਸਿੱਖਿਆ ਦਾ ਬੜਾ ਰੋਲ ਹੈ ਤੇ ਵਿੱਚ ਸਾਡੇ ਸਾਰੇ ਪੰਜਾਬ ਦਾ। ਕੀ ਤੁਹਾਡੀ ਸਰਛਾ ਮੁਕਤੀ ਮੋਰਚੇ ਦੀ ਧਾਰਨਿਕ ਜਸਮ ਜਿੱਤੇ ਨਹੀਂ ਕੀਤੇ ਤੁਸੀਂ? ਦੇਖੋ ਅਸੀਂ ਬੇਨਤੀ ਕਰਦੇ ਹਾਂ ਮੇਰੇ ਨਾਲ ਕਿਹੜੀ ਧਾਰਨਿਕ ਸਿੱਖਿਆ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਮਦਦ ਨਹੀਂ ਕਰੂਗੀ ਸਾਡੀ। ਅਸੀਂ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ ਜਿੰਨੀਆਂ ਵੀ ਧਾਰਮਿਕ ਸਥਾਨਾਂ ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਾਕੀ ਤਖਤਾਂ ਦੇ ਜਥੇਦਾਰ ਨੇ ਜਾਂ ਜੜੀਆਂ ਬਾਕੀ ਧਾਰਮਿਕ ਜਥੇਬੰਦੀਆਂ ਨੇ ਉਹ ਵੀ ਇਹਦੇ ਵਿੱਚ ਸਹਿਯੋਗ ਦੇਣ ਇਹ ਕੋਈ ਕਿਸੇ ਇੱਕ ਸਰਕਾਰ ਦੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈ ਇਸ ਮੁੱਚੇ ਪੰਜਾਬੀਆਂ ਦੀ ਲੜਾਈ ਆ ਪਰ ਤੁਹਾਡੇ ਪੋਰਚ ਚ ਕੀ ਹੈ ਧਰਮ ਸੀ ਸਭ ਬਿੱਕੇ ਪਈ ਕਿਹਦੇ ਨਜ਼ਰ ਕਿਉਂ ਅਕਾਲੀ ਜਿੰਨੇ ਮੋਰਚਲੇ ਤਾਂ ਪਹਿਲੇ ਵਾਰ ਬੜੀ ਹੋਈ ਆ ਅਕਾਲੀ ਫੇਲ ਕਿਉਂ ਹੋਏ ਜੀ 1.5 ਸੀਟ ਦੇ ਉੱਤੇ ਕਿਉਂ ਰਹਿ ਗਏ ਸਿਰਫ ਧਰਮ ਦਾ ਸਹਾਰਾ ਲੈ ਰਹੇ ਸੀ ਇਹ ਨਹੀਂ ਇਹ ਨਹੀਂ ਕਿ ਅਕਾਲੀ ਤਾਂ ਇੱਕ ਤਰ੍ਹਾਂ ਦੀ ਪਿੱਤਰਾਂ ਮੇਨ ਲੱਗੇ ਤੁਸੀਂ ਜਸਬੀਰ ਸਿੰਘ ਦੀ ਇੱਕ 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 ਮੇਰੀ ਗੱਲ ਸੁਣੋ ਅਕਾਲੀਆਂ ਨੇ ਅਜ ਤੱਕ ਜਿੰਨੇ ਮੋਰਚਲੇ ਭਾਵੇਂ ਐਮਰਜੀਸੀ ਦਾ ਮੋਰਚਾ ਸੀ ਭਾਵੇਂ ਧਰਮਿਤ ਮੋਰਚਾ ਸੀ ਤਾਂ ਬਾਕੀ ਪਹਿਲਾਂ ਕੀ ਹੁੰਦੀ ਸੀ ਲੜਨ ਦਾਣ ਵਾਸਤੇ ਮੇਰਾ ਕਿਨ ਤੋਂ ਭਾਵੇਂ ਵੀ ਕੀ ਤੁਹਾਡੇ ਨਾਲ ਕੋਈ ਧਾਰ ਲਸੀਰ ਹੈਗੀ ਜਿੱਦਾਂ ਲੱਗਿਓ ਜਿੱਕੇ ਅਗਲੀ ਗੱਲ ਮੇਰੀ ਗੱਲ ਸੁਣ ਲੋ ਕਾੜੀ ਇਹਦੇ ਕੀ ਸ਼ਰਾਬ ਜਿਹੜੀ ਉਹ ਨਸ਼ਾ ਨਹੀਂ ਇਹ ਸ਼ਰਾਬ ਆ ਬਈ ਦੀ ਸਰਕਾਰ ਮੈਂ ਇਹਦੀ ਕੋਈ ਕਮਈ ਦੀ ਜਮਾ ਸਾਥ ਸਾਥੇ ਠੀਕ ਹੈ ਤੁਸੀਂ ਬੋਲਦਾ ਤੇ ਕਿੰਨੂ ਜਾਇਦੇ ਦਰਬਾਰ ਸੋਂ ਲਾ ਕੇ ਠੀਕ ਬੋਲਦੇ ਨਹੀਂ ਤੁਸੀਂ ਕਿਸੇ ਜਗ੍ਹਾ ਤੋਂ ਸ਼ੁਰੂਆਤ ਤਾਂ ਹੋਈ ਹੈ ਮੇਰੀ ਗੱਲ ਸੁਣ ਕਿਸੇ ਜਗ੍ਹਾ ਤੋਂ ਸ਼ੁਰੂਆਤ ਹੁਣ ਤੱਕ ਤਾਂ ਇਹਨੂੰ ਇਹਨੂੰ ਬੜਾਵਾ ਹੀ ਦਿੱਤਾ ਜਾਂਦਾ ਰਿਹਾ ਕਿੰਨਾ ਨੇ ਲਿਆਂਦਾ ਇਹ ਨਸ਼ਾ ਜਸਵੀਰ ਸਿੰਘ ਜੀ ਤੁਸੀਂ ਕਿਹੜਾ ਨਹੀਂ ਜਾਣਦੇ ਕਿਹੜੇ ਲੋਕ ਸੀਗੇ ਜਿਨ੍ਹਾਂ ਨੇ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਇੱਕ ਮਿੰਟ ਦੀ ਇੱਕ ਮਿੰਟ ਦੀ ਤੁਸੀਂ ਤਾਂ ਉਹ ਸਿੱਧਾ ਹੀ ਆ ਕੇ ਪਤਾ ਨਹੀਂ ਧਾਗੀ ਮਾਰਨੀ ਆ ਇਦਾਂ ਨਹੀਂ ਤੁਸੀਂ ਸੀਨੀਅਰ ਪੱਤਰਕਾਰਾਂ ਦੇ ਵਿੱਚੋਂ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ ਹੈ ਕਿ ਇਸ ਮਾਝੇ ਦੇ ਖੇਤਰ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ ਕਿੰਨਾਂ ਨੇ ਪੁਸ਼ਤਪਨਾਹੀ ਕੀਤੀ 3 ਸਾਲਾਂ ਦੀ ਸਰਕਾਰ ਦੇ ਦੌਰਾਨ ਕਿਸੇ ਸਾਡੇ ਮੰਤਰੀ ਕਿਸੇ ਐਮਐਲਏ ਕਿਸੇ ਪਾਰਟੀ ਦੇ ਅਹੁਦੇਦਾਰ ਦੀ ਕੋਈ ਫੋਟੋ ਕਿਸੇ ਸਮਗਲਰ ਦੇ ਨਾਲ ਤੁਸੀਂ ਦਿਖਾ ਦਿਓ ਕਿਨੇ ਕਿਨੇ ਪੁੱਛਣਾ ਹੀ ਘਟੋ ਘਟ ਕਿਨੇ ਕਿਹੜਾ ਸਰਦਾਰ ਪੁੱਛਣਾ ਹੀ ਕੀ ਹੈ ਮੈਂ ਦੱਸਣ ਦੇ ਵਾਸਤੇ ਇੱਥੇ ਆਇਆ ਨਹੀਂ ਤੁਹਾਨੂੰ ਸਭ ਨੂੰ ਜੇ ਮਾਜੇ ਚ ਨਸ਼ਾ ਆਇਆ ਜਿਹੜੇ ਲੈ ਕੇ ਆਏ ਆ ਕੋਈ ਫੜਿਆ ਕੋਈ ਵੱਡਾ ਆ ਕੋਈ ਫੜਿਆ ਤੁਸੀਂ ਕੋਈ ਸਮਗਲਰ ਫੜਿਆ ਸਮਗਲਰ ਬਹੁਤ ਫੜੇ ਗਏ ਆ ਕਿੰਨੇ ਸਮਗਲਰ ਫੜੇ ਗਏ ਆ ਤੁਹਾਡੇ ਸਾਹਮਣੇ ਆ ਜੀ ਰੋਜ਼ ਦਾ ਡਾਟਾ ਜਿਹੜਾ ਆ ਉਹ ਪੰਜਾਬ ਪੁਲਿਸ ਦੱਸ ਰਹੀ ਹੈ ਜਿਹੜਾ ਲੈ ਕੇ ਆਇਆ ਉਹ ਫੜਿਆ ਗਿਆ ਜੀ ਉਹ ਸਭ ਨੂੰ ਲੋਕਾਂ ਨੇ ਉਹਨਾਂ ਨੂੰ ਸਜ਼ਾਵਾ ਦੇਤੀ ਆ ਜੀ ਉਹ ਪੋਲਿਟਿਕਲ ਤੌਰ ਦੇਤੇ ਕਿਤੇ ਵੀ ਨਹੀਂ ਗਿਆ ਸਰ ਸਮਾਜਮੀ ਫੜੇ ਜਾ ਰਹੇ ਨੇ ਨਸ਼ੇ ਦੇ ਨਸ਼ੇ ਨਾਲ ਸਿਆਸਤ ਤੋਂ ਦੂਰ ਹੋ ਜਾਣਾ ਲੱਗਦਾ ਸਜ਼ਾਵਾਂ ਮਿਲ ਚੁੱਕੀਆਂ ਇਹਨਾਂ ਨੂੰ ਨਹੀਂ ਸਜ਼ਾਵਾਂ ਨਹੀਂ ਮਿਲੀਆਂ ਸਜ਼ਾਵਾਂ ਜਿਹੜੀਆਂ ਉਹ ਅਦਾਲਤਾਂ ਦੇਣਗੀਆਂ ਕਾਨੂੰਨ ਸਜ਼ਾਵਾਂ ਦੇਊਗਾ ਨਾ ਮੈਂ ਦੇਣੀ ਆ ਨਾ ਤੁਸੀਂ ਦੇਣੀ ਆ ਉਹ ਅਦਾਲਤਾਂ ਫੜੇ ਜਾ ਰਹੇ ਆ ਜੀ ਲੇਡੀ ਕਨਸਟੇਬਲ ਫੜੇ ਗਏ ਨੇ ਹੋਰ ਵੀ ਪੁਲਿਸ ਮੁਲਾਜ਼ਮ ਜਿਹੜੇ ਆ ਨਸ਼ੇ ਦੇ ਨਾਲ ਫੜੇ ਜਾ ਰਹੇ ਨੇ ਸਮਗਲਿੰਗ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੇ ਉਸ ਨੂੰ ਲੈ ਕੇ ਤੁਸੀਂ ਵੀ ਵੇਰਵਾ ਤਿਆਰ ਕੀਤਾ ਹੈ ਜੀ ਦੇਖੋ ਉਹਦੇ ਲਈ ਜੇ ਫੜੀ ਗਈ ਆ ਲੇਡੀ ਕੋ ਫੜੀ ਗਈ ਆ ਨੂੰ ਫੜਿਆ ਪੰਜਾਬ ਪੁਲਿਸ ਨੇ ਆ ਕਿਸੇ ਬਾਹਰਲੇ ਸੂਬੇ ਦੀ ਆ ਸੋ ਪੰਜਾਬ ਪੁਲਿਸ ਜਿਹੜੀ ਹੈ ਉਹ ਇਸ ਮਾਮਲੇ ਦੇ ਉੱਤੇ ਵੀ ਮਸਤੈਦ ਹੈ ਕਿ ਜੇ ਕੋਈ ਬਲੈਕ ਸ਼ੀਪ ਹੈ ਕੋ ਕਾਲੀ ਭੇਡ ਹੈ ਉਹਨਾਂ ਦੇ ਵਿੱਚ ਤਾਂ ਉਹਨੂੰ ਵੀ ਫੜਿਆ ਜਾ ਰਿਹਾ ਹੈ ਰਾਜਜੀਤ ਦੇ ਉੱਤੇ ਐਕਸ਼ਨ ਜਿਹੜਾ ਸੀਗਾ ਉਹ ਮਾਨ ਸਰਕਾਰ ਨੇ ਕੀਤਾ ਕਿਸੇ ਨੇ ਪਹਿਲਾਂ ਨਹੀਂ ਕੀਤਾ ਪਰ ਉਹਨਾਂ ਨੇ ਹਰ ਘਰ ਦੇ ਘਰ ਦੇ ਜਿਹੜਾ ਰਾਜਜੀਤ ਦਾ ਕਰ ਰਹੇ ਬਲਡੋਰਜਨ ਹੀ ਚੱਲਿਆ ਜੇ ਬਲਡੋਰਜਨ ਤੁਹਾਡਾ ਪਹੁੰਚ ਚੱਲਿਆ ਵੈਸੇ ਪਰ ਇਹਨਾਂ ਦੋ ਘਰਾਂ ਦੇ ਵਿੱਚ ਤੁਸੀਂ ਕੋਈ ਤਸਵੀਰ ਲਖਾਲ ਦੋ ਜੇ ਮੈਡਮ ਦੇ ਘਰ ਦੇ ਮੂਰੇ ਪਹੁੰਚਿਆ ਹੋਵੇ ਬਲਡੋਰਜਨ ਜਾਂ ਰਾਜਜੀਤ ਸ਼੍ਰੀਮੰਤ ਸਿੰਘ ਰੁਖੀਆਂ ਚ ਕਿਸੇ ਦੇ ਉੱਤੇ ਐਫ ਆਈ ਆਰ ਦਰਜ ਹੋ ਜਾਣੀ ਤੇ ਨਾਲ ਬਲਡੋਰਜਨ ਲੈ ਕੇ ਚਲੇ ਜਾਣਾ ਉਹ ਥੋੜੀ ਕੀ ਰਾਜਜੀਤ ਉਹ ਤਾਂ ਅਦਾਲਤਾਂ ਨੇ ਜਦੋਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਅਟੈਚ ਕੀਤੀਆਂ ਨੇ ਇਹ ਇੱਕ ਪ੍ਰੋਸੈਸ ਹੈ ਇਹ ਇਸ ਤਰ੍ਹਾਂ ਨਹੀਂ ਹੈ ਕਿ ਐਫ ਆਈ ਆਰ ਦਰਜ ਹੋਈ ਤੇ ਦੂਜੇ ਪਾਸੇ ਜਿਹੜਾ ਉਹ ਬੰਦੂਰ ਚੱਲ ਗਿਆ ਉਹ ਤਾਂ ਉਹਦੀ ਜਿਹੜਾ ਉਹ ਠੀਕ ਨਹੀਂ ਲੋਕਲ ਲੈਵਲ ਤੇ ਤੁਸੀਂ ਕਰ ਰਹੇ ਹੋ ਜਿਹੜਾ ਤਾਰੋਂ ਪਾਰ ਆ ਰਿਹਾ ਉਹ ਤਾਂ ਹਰ ਰੋਜ਼ ਫੜਿਆ ਜਾ ਰਿਹਾ ਉਹ ਤੇ ਲੰਮੇ ਸਮੇ ਤੋਂ ਪੁਲਿਸ ਲੱਗੀ ਹੋਈ ਆ ਉਹਨੂੰ ਕਿੱਦਾਂ ਬੰਦ ਕਰੂ ਪੰਜਾਬ ਦੇ ਦੇਖੋ ਜੇਲਾਂ ਦੇ ਵਿੱਚ ਜੈਮਰ ਜਿਹੜੇ ਆ ਉਹ ਲੱਗੇ ਆ ਉਹ ਰਿਪੋਰਟਾ ਤੁਸੀਂ ਵੀ ਬਣੀਆਂ ਨੇ ਕਿ ਉਹ ਨੇੜੇ-ਤੇੜੇ ਵਾਲੇ ਹੁਣ ਤੰਗ ਹੋ ਰਹੇ ਕਿ ਸਾਡੇ ਫੋਨ ਜਿਹੜੇ ਕੱਟੇ ਜਾ ਰਹੇ ਇੱਥੇ ਐਂਟੀ ਡਰੋਨ ਜਿਹੜੇ ਆ ਉਹ ਲੈ ਕੇ ਆਂਦੇ ਆ ਪਹਿਲਾਂ ਇਹੋ ਦੀਆਂ ਕੋਸ਼ਿਸ਼ਾਂ ਕਿਸੇ ਨੇ ਨਹੀਂ ਕੀਤੀਆਂ ਔਰ ਜਿਹੜੀਆਂ ਖੇਪ ਨੇ ਉਹ ਤੁਸੀਂ ਵੀ ਦੱਸ ਸਕਦੇ ਹੋ ਕਿ ਪਿਛਲੇ ਸਮੇਂ ਦੇ ਦੌਰਾਨ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਕਰਕੇ ਉਹ ਘਟੀਆਂ ਨੇ ਕਿੰਨਾ ਵਾ ਉਹ ਤੁਸੀਂ ਪੂਰਾ ਡਾਟਾ ਕੱਢ ਸਕਦੇ ਹੋ ਪਿਛਲੇ ਮਹੀਨਿਆਂ ਦੇ ਦੌਰਾਨ ਕਦੋਂ ਕਿੰਨੀਆਂ ਸੀਗਾ ਔਰ ਜਦੋਂ ਤੋਂ ਯੁੱਧ ਇਹ ਸ਼ੁਰੂ ਹੋਇਆ ਉਸ ਤੋਂ ਬਾਅਦ ਜਿਹੜੇ ਕਿੰਨੇ ਹੋਏ ਨੇ ਕੋਈ ਤੁਹਾਨੂੰ ਇਹ ਲੱਗੇ ਕਿਸੇ ਜਗ੍ਹਾ ਦੇਤੇ ਅਸੀਂ ਵੀ ਚੈਲੰਜ ਕਰਕੇ ਕਹਿੰਦੇ ਆ ਕਿ ਕਿਸੇ ਸਾਡੇ ਵਿਅਕਤੀ ਨੇ ਕਿਸੇ ਸਮਗਲਰ ਦੇ ਵਾਸਤੇ ਜਿਹੜਾ ਜੀ ਉਹ ਫੋਨ ਕੀਤਾ ਤੁਸੀਂ ਬੇਸ਼ੱਕ ਜਿਹੜਾ ਜੀ ਉਹ ਨਿਸ਼ਾਨ ਕਰਦੇ ਹੋ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕੋਈ ਪੁਸ਼ਤ ਪਨਾਹੀ ਕਿਸੇ ਸਮਗਲਰ ਦੀ ਕੋਈ ਐਮਐਲਏ ਕੋਈ ਮੰਤਰੀ ਸਾਹਿਬ ਕੋਈ ਜਿਹੜਾ ਜੀ ਅਹੁਦੇਦਾਰ ਨਾ ਉਹਨੇ ਕੀਤੀ ਹੈ ਨਾ ਉਹ ਕਰੂਗਾ ਇੱਕ ਗੱਲ ਜਿਹੜੀ ਜੀ ਬਹੁਤ ਅਸੀਂ ਜ਼ੋਰਦਾਰ ਤਰੀਕੇ ਨਾਲ ਇਮਾਨਦਾਰੀ ਦੇ ਨਾਲ ਜਿਹੜਾ ਜੀ ਉਹ ਤੁਹਾਨੂੰ ਕਹਿਣਾ ਹੈ ਓਨੀ ਦੇਰ ਤੱਕ ਅਸੀਂ ਬੈਠਾਂਗੇ ਨਹੀਂ ਜਿੰਨੀ ਦੇਰ ਤੱਕ ਇਸ ਚਿੱਟੇ ਨੂੰ ਜੜੋਂ ਪੁੱਟ ਕੇ ਪੰਜਾਬ ਦੇ ਵਿੱਚੋਂ ਬਾਹਰ ਨਿਕਾੜ ਦਿੰਦੇ ਹਾਂ ਇਹ ਤਾਂ ਸੀਮਾ ਸਮਾਂ ਥੋੜੀ ਰਹਿ ਜਾਂਦੀ ਆ ਸਰਕਾਰ ਹਰ ਇੱਕ ਚੋਂ ਤੁਹਾਡੇ ਕੋਲ ਵੀ ਸਮਾਂ ਥੋੜਾ ਰਹਿ ਗਿਆ ਅੱਗੇ ਤੋਂ ਵੱਧ ਸਮਾਂ ਲਾ ਕੇ ਚੁੱਕਾ ਮੇਕੋ ਕਾ ਜੀ ਮੇਰੀ ਤੋਂ ਡੇਗੀ 2 ਸਾਲ ਪਹਿ ਰਾਣੀ ਨਹੀਂ ਨਹੀਂ ਮੇਰੀ ਗੱਲ ਸੁਣੋ ਬਨੂ ਸਾਹਿਬ ਇਹਨਾਂ ਦਾ ਮੈਂ ਜਵਾਬ ਦੇਣੀ ਆ ਵੱਡੀ ਪੱਤਰਕਾਰ ਇੱਥੇ ਖੜੀ ਨੇ ਮਾਲਾ ਸਾਹਿਬ ਇਸ ਗੱਲ ਦੇ ਗਵਾਹ ਨੇ 2023 ਦੇ ਵਿੱਚ ਅਸੀਂ ਰਾਜਸਥਾਨ ਸੀ ਇਧਰਲੇ ਏਰੀਆ ਚ ਸਾਰੇ ਰੂਰਲ ਏਰੀਆ ਦੇ ਵਿੱਚ ਅਸੀਂ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਇੱਕ ਗੱਲ ਦੱਸ ਰਹੀ ਹਾਂ ਪਾਰਟੀ ਭਾਵੇਂ ਅਸੀਂ ਅੱਜ ਜੁਆਇਨ ਨਹੀਂ ਸੀ ਸ਼ਾਇਦ ਉਹ ਨਾ ਦੇ ਨਾਲ ਸੀ ਮੈਂ ਉਸ ਨਹੀਂ ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਸੀ ਠੀਕ ਹੈ ਐਜ਼ ਅ ਸੋਸ਼ਲ ਐਕਟਿਸਟ ਮਾਈ ਭਾਗੋ ਚੈਰਿਟੀ ਅਸੀਂ ਚਲਾਉਂਦੇ ਸੀਗੇ ਮਾਈ ਭਾਗੋ ਚੈਰਿਟੀ ਦੇ ਥੱਲੇ ਅਸੀਂ ਸਰਕਾਰ ਤੋਂ ਸਹਿਯੋਗ ਮੰਗਿਆ ਸੀਗਾ ਅਸੀਂ ਕਿੰਨੇ ਦੋਸਤੋਂ ਤੋਂ ਅਬਾਉਂਡ ਪਿੰਨਾਂ ਦੀਆਂ ਕਮੇਟੀਆਂ ਬਣਾਈਆਂ ਸੀਗੀਆਂ ਉੱਥੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੀ ਸਾਡੀ ਹਮਾਇਤ ਕੀਤੀ ਸੀ ਕਿ ਸਾਡੇ ਹੀ ਡਾਕਟਰ ਬਲਬੀਰ ਨੇ 2023 ਦੇ ਵਿੱਚ ਸਵਾਮੀ ਵਿਵੇਕਾਨੰਦ ਜਿਹੜਾ ਮੈਡੀਕਲ ਕਾਲਜ ਦੇ ਅੰਦਰ ਹੈ ਉਹਨੂੰ ਬਿਲਕੁਲ ਠੀਕ ਕਰਵਾਇਆ ਸੀਗਾ ਤਾਈਓ ਅਮਰ ਤਲਵਾਰ ਡੀਸੀ ਜਿਹੜੇ ਹੈ ਜਾਂ ਐਸਐਸਪੀ ਸਿੰਦਰ ਹੈ ਸਾਡੇ ਨਾਲ ਲੱਗ ਕੇ ਪਿੰਨਾਂ ਦੇ ਵਿੱਚ ਜਾ ਕੇ ਸੇਵਾਵਾਂ ਨਿਭਾਉਂਦੇ ਸੀਗੇ ਸਰ ਇਹ ਮੈਂ ਇਹ ਇਸੇ ਕਰਕੇ ਮੈਂ ਪਾਰਟੀ ਜੁਆਇਨ ਕੀਤੀ ਕਿਉਂਕਿ ਜਦੋਂ ਮੈਂ ਨਹੀਂ ਜੁਆਇਨ ਕੀਤੀ ਸੀ ਕਿ ਦੈਨ ਆਲਸੋ ਦੇ ਵਰ ਸੁਪੋਰਟਿੰਗ ਅਸ ਠੀਕ ਹੈ ਔਰ ਅੱਜ ਵੀ ਅੱਜ ਵੀ ਬਿਰੋ ਵੀ ਬੜਾ ਬੋਲ ਰਿਹਾ ਨਹੀਂ ਨਹੀਂ ਦੇਖੋ ਨਹੀਂ ਨਹੀਂ ਮੈਂ ਮੇਰੀ ਗੱਲ ਸੁਣੋ ਨਹੀਂ ਨਹੀਂ ਚਲਾਓ ਮੈਂ ਕੱਲੀ ਇਸ ਪਾਰਟੀ ਨਹੀਂ ਮੈਂ ਜਿਹੜਾ ਉਹ ਬੰਦਾ ਸੋਸ਼ਲ ਐਕਟੀਵਿਸਟ ਹੁੰਦਾ ਹੈ ਜਿਹੜਾ ਵੀ ਬੰਦਾ ਗਲਤ ਕੰਮ ਕਰਦਾ ਉਹਦੇ ਤੁਸੀਂ ਖਿਲਾਫ ਹੋਦੇ ਹੋ ਠੀਕ ਹੈ ਨਹੀਂ ਇਹ ਨਹੀਂ ਮੈਂ ਤੁਹਾਨੂੰ ਕਿਹਾ 2000 ਮੈਂ ਜਿਹੜੀ ਜਿਹੜੀ ਵੀ ਪਾਰਟੀ ਗਲਤ ਕੰਮ ਕਰਦੀ ਉਹਦੇ ਖਿਲਾਫ ਆ ਮੈਂ ਆਜ ਵੀ ਪਾਰਟੀ ਦੇ ਖਿਲਾਫ ਨਹੀਂ ਬੋਲਿਆ ਮੈਂ ਅੱਜ ਤੱਕ ਨਹੀਂ ਬੋਲਿਆ ਠੀਕ ਹੈ ਨਾ 2023 ਦੀ ਗੱਲ ਹੈ ਤੁਸੀਂ ਵੀਡੀਓਜ਼ ਕੱਢ ਕੇ ਦੇਖ ਲਓ ਸਾਡਾ ਰਾਜਸਥਾਨ ਦੇ ਹਲਕੇ ਦੇ ਵਿੱਚ ਅਸੀਂ ਪੀ ਕੈਨਸਲ ਕੈਂਪ ਲਗਾਇਆ ਸੀਗਾ ਜਿੱਥੇ ਅੱਧੀ ਕੈਬਿਨੇਟ ਆਮ ਆਦਮੀ ਪਾਰਟੀ ਦੇ ਉੱਤੇ ਆ ਕੇ ਬੈਠੀ ਸੀਗੀ ਜਿਨ੍ਹਾਂ ਨੇ ਅਦਲੀਵਾਲ ਪਿੰਡ ਸਭ ਤੋਂ ਪਹਿਲਾਂ ਆਏ ਸੀਗਾ ਜਿਨ੍ਹਾਂ ਨੇ ಗ್ರಾಮ ਪੰਚਾਇਤ ਦਾ ਮਤਾ ਪਾਸ ਕੀਤਾ ਸੀਗਾ ਤੇ ਪਿੰਡ ਦੇ ਵਿੱਚ ਕਮੇਟੀ ਬਣਾਈ ਸੀਗੀ ਉਹਨਾਂ ਦਾ ਜਿਹੜਾ ਆਈ ਥਿੰਕ ਡਾਕਟਰ ਬਲਬੀਰ ਨੇ ਉਹਨਾਂ ਨੂੰ ਸੈਕਟਰੀ ਦਿੱਤਾ ਸੀਗਾ ਆਮੇ ਤਲਵਾਰ ਸਰ ਦੇ ਨਾਲ ਠੀਕ ਹੈ ਨਾ ਬਾਕੀ ਗੱਲ ਏਆਵੀਜੀ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਆ ਅਸੀਂ ਪਿੰਡਾਂ ਦੇ ਵਿੱਚ ਵਿਲੇਜ ਪੀਡੀਸੀਸ ਬਣਾਉਣੇ ਪਏ ਆ ਸ਼ਹਿਰਾਂ ਦੇ ਵਿੱਚ ਵਾਰਡਸ ਦੇ ਵਿੱਚ ਡਬਲਿਊਡੀਸੀਸ ਬਣਾਉਣੇ ਪਏ ਆ ਤਾਂ ਕਿ ਸਾਰੇ ਜਾਣੇ ਮਿਲ ਕੇ ਇਹ ਮੁੱਦਾ ਸਾਡਾ ਇਕੱਲਿਆਂ ਦਾ ਨਹੀਂਗਾ ਇਹ ਸਾਰਿਆਂ ਦਾ ਆ ਕਿ ਅਸੀਂ ਸਾਰੇ ਜਾਣੇ ਮਿਲ ਕੇ ਇਸ ਕੋਰਡ ਨੂੰ ਗੱਡ ਸਕੀਏ ਪੰਜਾਬ ਦੇ ਵਿੱਚੋਂ ਜਿਐਸੀ ਜਿਵੇਂ ਕਿਸਾਨ ਅੰਦੋਲਨ 'ਚ ਇਕੱਠੇ ਹੋ ਕੇ ਗਏ ਸੀ ਕਿ ਸਾਡੀ ਦੀ ਬੇਨਤੀ ਇਹੀ ਹੈ ਕਿ ਅਸੀਂ ਤੁਹਾਡੇ ਨਾਲ ਆ ਤੁਸੀਂ ਸਾਰੇ ਜਾਣੇ ਸਾਨੂੰ ਦੱਸੋ ਇਨਫੈਕਟ ਵਿਲੇਜ ਵੀਡੀਸੀਸ ਦਾ ਵੀ ਅਸੀਂ ਇਹੀ ਡਿਊਟੀ ਲਈ ਹੈ ਕਿ ਜਿਹੜੇ ਪੇਸ਼ੈਂਟਸ ਹੈ ਪਿੰਡ ਦੇ ਸਰਪੰਚ ਤੇ ਉਹ ਮਿਲ ਕੇ ਜਿਹੜੇ ਡੀਡਿਕਸ਼ਨ ਸੈਂਟਰ ਰੀਹੈਬਸ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਣ ਐਂਡ ਡਬਲ ਡੀਸੀ ਇਸ ਦੀ ਵੀ ਇਹੀ ਰਿਸਪੌਂਸਿਬਿਲਟੀ ਹੋਊਗੀ ਜਿਹੜੇ ਪੇਸ਼IENTS ਨੇ ਉਹਨਾਂ ਨੂੰ ਉਹ ਰੀਹੈਬਸ ਜਾਂ ਆਪਣੇ ਡੀਡਿਕਸ਼ਨ ਸੈਂਟਰਸ ਦੇ ਵਿੱਚ ਲੈ ਕੇ ਜਾਣ ਔਰ ਜਿਹੜੇ ਬੱਚੇ ਇਹ ਸਪੋਰਟ ਚੋਂ ਨਿਕਲ ਚੁੱਕੇ ਨੇ ਦੇ ਵਿਲ ਬੀ ਦਾ ਮੋਟੀਵੇਸ਼ਨ ਸਪੀਕਰਸ ਉਹ ਉਹਨਾਂ ਨੂੰ ਇਨਕਰੇਜ ਕਰਨਗੇ ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਕੌਣ ਵੇਚਦਾ ਆ ਅਸੀਂ ਇਸ ਤੱਕ ਇਸ ਮਿਊਟ ਲੈਵਲ ਤੱਕ ਮੈਂ ਜਾ ਚੁੱਕੀ ਆਈ ਥਿੰਕ ਇਥੇ ਸਾਰੇ ਸਾਡੇ ਪਿੰਡ ਵਾਲੇ ਜਾਂ ਸਾਡੇ ਇਲਾਕੇ ਵਾਲੇ ਇਸ ਚੀਜ਼ ਦੇ ਗਵਾਹ ਆ ਜਦੋਂ ਅਸੀਂ ਨਾਮ ਦੇਂਦੇ ਸੀਗੇ ਪਿੰਨਾ ਚੋਂ ਭੱਜ ਜਾਂਦੇ ਸੀਗੇ ਜਦੋਂ ਆਪਾਂ ਛਾਪੇ ਮਰਵਾਏ ਸੀਗੇ ਠੀਕ ਹੈ ਉਸ ਤੋਂ ਬਾਅਦ ਸਾਨੂੰ ਧਮਕੀਆਂ ਵੀ ਹੋਦੀਆਂ ਸੀਗੀਆਂ ਬਟ ਅੱਜ ਜਦੋਂ ਸਰਕਾਰ ਨੇ ਸਾਰੇ ਮਿਲ ਕੇ ਹਮਲਾ ਮਾਰਿਆ ਹੈ ਸਾਨੂੰ ਸਾਰਿਆਂ ਨੂੰ ਪੋਜ਼ਿਟਿਵ ਤਰੀਕੇ ਨਾਲ ਲੈ ਕੇ ਚੱਲਣਾ ਚਾਹੀਦਾ ਐਟਲੀਸਟ ਇਹ ਕਰਦੇ ਰਹੇ ਆ ਨਾ ਆਪਾਂ ਹੋਰ ਤੇ ਕਿਸੇ ਨੇ ਇੰਨਾ ਵੀ ਨਹੀਂ ਕੀਤਾ ਸੀਗਾ ਚਲੋ ਅੱਗੇ ਹੌਲੀ ਹੌਲੀ ਕਰਕੇ ਜੇ ਤੁਹਾਨੂੰ ਕਿਸੇ ਗੱਲ ਦੀ ਸ਼ਿਕਾਇਤ ਹੋਊਗੀ ਆਪਾਂ ਤੁਹਾਨੂੰ ਡਾਟਾ ਨਾਲ ਨਾਲ ਦੇ ਦੇਵਾਂਗੇ ਬਾਜੀ ਜੀ ਇੰਨੇ ਪੇਸ਼ੈਂਟ ਅਸੀਂ ਘਲਵਾਤੇ ਆ ਇਹਨਾਂ ਦਾ ਇਹ ਡਾਟਾ ਆ ਜੇ ਅਸੀਂ ਨਾ ਕਰੀਏ ਫਿਰ ਤੁਸੀਂ ਤੁਸੀਂ ਮੈਨੂੰ ਪੰਜਾਬ ਕੀ ਆਸ ਰੱਖੇ ਹੁਣ ਤੁਹਾਡੇ ਕੋਲ ਨਸ਼ੇ ਦੇ ਵਿਰੋਧ ਦੇ ਵਿੱਚ ਪੰਜਾਬ ਆਸ ਰੱਖੇ ਜੀ ਕਿ ਪਹਿਲੀ ਵਾਰੀ ਐਡੀ ਵੱਡੀ ਜਿਹੜੀ ਉਹ ਕੋਸ਼ਿਸ਼ ਹੋ ਰਹੀ ਆ ਅਸੀਂ ਤੁਹਾਡੇ ਤੋਂ ਸਹਿਯੋਗ ਮੰਗਦੇ ਆ ਹਰ ਪੰਜਾਬੀ ਤੋਂ ਸਹਿਯੋਗ ਮੰਗਦੇ ਆ ਹਰ ਮਾਪੇ ਤੋਂ ਸਹਿਯੋਗ ਮੰਗਦੇ ਆ ਮੈਂ ਆਪਣੇ ਤੌਰ ਦੇ ਤੇ ਲਗਭਗ 15 ਸਾਲ ਤੋਂ ਜਿਹੜਾ ਉਹ ਲੱਗਿਆ ਰਿਹਾ ਪਰ ਉਦੋਂ ਕੀ ਹੁੰਦਾ ਸੀ ਉਹ ਸਭ ਨੂੰ ਪਤਾ ਨਹੀਂ ਅੱਜ ਇਹ ਲੱਗਿਆ ਕਿ ਜੇ ਸਰਕਾਰ ਇੰਨੀ ਇੰਨਾ ਕੁਝ ਕਰ ਰਹੀ ਹੈ ਤੇ ਅਸੀਂ ਉਹਦੇ ਨਾਲ ਕਿਉਂ ਨਾ ਤੁਰੀਏ ਅਸੀਂ ਤੁਹਾਡੇ ਤੋਂ ਵੀ ਤੁਸੀਂ ਵੀ ਮਾਪੇ ਹੋ ਤੁਹਾਡੇ ਜੇ ਨਹੀਂ ਮਾਪੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਾਪੇ ਤੁਸੀਂ ਬਣਨਾ ਅੱਜ ਹਰੇਕ ਹਰੇਕ ਇਹ ਦਰਦ ਹੈ ਇੱਕ ਸਾਂਝਾ ਅਸੀਂ ਤੁਹਾਡੇ ਤੋਂ ਇੱਕ ਸਹਿਯੋਗ ਦੀ ਹੱਥ ਬੰਨ ਕੇ ਬੇਸ਼ੱਕ ਅਸੀਂ ਸਰਕਾਰ ਵੱਲੋਂ ਆਏ ਆ ਫਿਰ ਵੀ ਅਸੀਂ ਹੱਥ ਬੰਨ੍ਹ ਕੇ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੇ ਆ ਕਿ ਆਓ ਤੁਸੀਂ ਸਾਡਾ ਸਾਥ ਦਿਓ ਅਸੀਂ ਇੱਕ ਕਿਸ ਤਰ੍ਹਾਂ ਦੀ ਮਨੁੱਖੀ ਚੇਨ ਮਾਪਿਆਂ ਦੇ ਪੁੱਤਾਂ ਧੀਆਂ ਦੇ ਰੂਪ ਦੇ ਵਿੱਚ ਬਣਾਉਣੀ ਚਾਹੁੰਦੇ ਆ ਜਿਸ ਚੇਨ ਨੂੰ ਕੋਈ ਸਮਗਲਰ ਕ੍ਰੋਸ ਨਾ ਕਰ ਸਕੇ ਇੱਕ ਵੀ ਪੁੱਤ ਕਿਸੇ ਮਾਪੇ ਦਾ ਜੜਾ ਜਾਂਦਾ ਜੀ ਉਹਦਾ ਉਹਦਾ ਵੀ ਬਹੁਤ ਵੱਡਾ ਜਿਹੜਾ ਦੁੱਖ ਹੁੰਦਾ ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਮਾਵਾ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਾਂ ਦੇ ਉੱਤੇ ਚੇਨ ਸਨੇਚਰ ਦੇ ਦੋਸ਼ ਲੱਗਦੇ ਆ ਜਿਨ੍ਹਾਂ ਦੇ ਉੱਤੇ ਸਿਲੰਡਰ ਚੋਰੀ ਦੇ ਦੋਸ਼ ਲੱਗਦੇ ਆ ਅਸੀਂ ਉਹਦੇ ਤੋਂ ਪੰਜਾਬ ਨੂੰ ਬਿਲਕੁਲ ਜਿਹੜਾ ਉਹ ਸਾਫ਼ ਕਰਨਾ ਚਾਹੁੰਦੇ ਆ ਪੰਜਾਬ ਦੁਬਾਰਾ ਤੋਂ ਜਿਹੜਾ ਉਹ ਪੰਜਾਬ ਬਣੇ ਇਦੇ ਵਾਸਤੇ ਅਸੀਂ ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ ਸੀ ਇੱਕ ਵਾਸਤੇ ਸਵਾਲ ਮੇਰਾ ਕਿ ਜਿਹੜੇ ਨਸ਼ੇ ਦੀ ਗੱਲ ਚੁੱਕਦੇ ਆ ਪੁਹਤਾਤ ਦੇ ਉੱਤੇ ਹਮਲੇ ਹੋਏ ਆ ਕੁਝ ਲੋਕਾਂ ਨੂੰ ਮਾਰਿਆ ਵੀ ਗਿਆ ਵਾ ਕੋਈ ਸਰਕਾਰ ਐਕਸ਼ਨ ਕਰ ਰਹੀ ਆ ਕਿੰਨਾ ਵੱਲੋਂ ਹੰਦੇ ਹੋ ਰਹੇ ਦੇਖੋ ਐਕਸ਼ਨ ਹੋਏ ਨਹੀਂ ਅਸੀਂ ਸਾਡੇ ਸਾਰਿਆਂ ਦੇ ਫੋਨ ਨੰਬਰ ਅਵੇਲੇਬਲ ਨੇ ਤੁਸੀਂ ਇੱਕ ਜਰੀਆ ਜਿਹੜਾ ਕੜੀ ਉਹ ਬਣੋ ਤੁਹਾਨੂੰ ਲੱਗਦਾ ਕੋਈ ਵਿਅਕਤੀ ਜਿਹੜਾ ਨਸ਼ੇ ਦੇ ਖਿਲਾਫ ਬੋਲ ਰਿਹਾ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਗਲਤ ਐਕਸ਼ਨ ਹੋਇਆ ਕਿਸੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਹੋਇਆ ਜੇ ਵਿਦਨ 24 ਆਰਸ ਅਸੀਂ ਉਹਦੇ ਉੱਤੇ ਕੋਈ ਐਕਸ਼ਨ ਨਾ ਕਰਵਾ ਸਕੇ ਤੁਸੀਂ ਅਗਲੀ ਵਾਰੀ ਸਾਨੂੰ ਜਿਵੇਂ ਮਰਜ਼ੀ ਕਰ ਲਿਓ ਪਰ ਸਰ ਨੌਜਵਾਨ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਹੈ ਇਸ ਕਰਕੇ ਜਿਹੜਾ ਕਿ ਉਹ ਨਸ਼ੇ ਦੀ ਦਲਦਲ ਵਿੱਚ ਜਾਂਦੇ ਨੇ ਰੋਜ਼ਗਾਰ ਵਾਸਤੇ ਕੋਈ ਕੰਮ ਕਰਦੀ ਹੈ ਸਰਕਾਰ ਦੇਖੋ ਰੋਜ਼ਗਾਰ ਦੇ ਵਾਸਤੇ ਸਾਰਾ ਕੁਝ ਸਰਕਾਰੀ ਨੌਕਰੀਆਂ ਨਹੀਂ ਹੁੰਦੀਆਂ 50000 ਸਰਕਾਰੀ ਨੌਕਰੀਆਂ ਤਿੰਨਾਂ ਸਾਲਾਂ ਦੇ ਵਿੱਚ ਸਰਕਾਰ ਨੇ ਦਿੱਤੀਆਂ ਨੇ ਰੋਜ਼ਗਾਰ ਦੇ ਵਾਸਤੇ ਅਸੀਂ ਯਤਨਸ਼ੀਲ ਹੈ ਕਿ ਇੱਥੇ ਇੰਡਸਟਰੀ ਜਿਹੜੀ ਉਹ ਆਵੇ ਔਰ ਜਦੋਂ ਇੰਡਸਟਰੀ ਆ ਰਹੀ ਹੈ ਤੇਜ਼ੀ ਦੇ ਨਾਲ ਆ ਰਹੀ ਆ ਆਉਗੀ ਹੌਲੀ ਹੌਲੀ ਨੌਕਰੀਆਂ ਜਿਹੜੀਆਂ ਉਹ ਵੱਣਨ ਗਈਆਂ ਔਰ ਪੰਜਾਬ ਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਜੀ ਕਿ ਜੇ ਨਗਰੀ ਦੇ ਵਿੱਚ ਅਸੀਂ ਬੈਠੇ ਆ ਨਾ ਸਿਰਫ ਇਹ ਨਗਰੀ ਬਲਕਿ ਸਮੁੱਚਾ ਪੰਜਾਬ ਇੱਥੇ ਕੋਈ ਭੁੱਖਾ ਨਹੀਂ ਜੜਾ ਜੀ ਉਹ ਰਹਿ ਸਕਦਾ ਕੋਈ ਇੱਥੇ ਭੁੱਖਾ ਨਹੀਂ ਮਰਦਾ ਜਿਹੜੇ ਕੰਮ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਕਰਦੇ ਆ ਮੈਂ ਉਮਰ ਦੇ ਬਹੁਤ ਸਾਰੇ ਸਾਲ ਉੱਥੇ ਰਿਹਾ ਉਹ ਅਸੀਂ ਇੱਥੇ ਵੀ ਸ਼ੁਰੂ ਕਰ ਸਕਦੇ ਆ ਇੱਕ ਮੋਟੀਵੇਟ ਜੜਾ ਜੀ ਉਹ ਕਰਨਾ ਜ਼ਰੂਰੀ ਆ ਆਉ ਰੜ ਕੇ ਤੁਸੀਂ ਸਾਡਾ ਸਾਥ ਦਿਓ ਆਪਾਂ ਮੋਟੀਵੇਟ ਕਰੀਏ ਉਹਨਾਂ ਨੌਜਵਾਨਾਂ ਨੂੰ ਕਿ ਆਪਾਂ ਅੱਧੀ ਖਾਲਾਂਗੇ ਪਰ ਆਪਣੇ ਘਰ ਦੇ ਵਿੱਚ ਇੱਥੇ ਹੀ ਰਵਾਂਗੇ ਇੱਥੇ ਹੀ ਕਮਾਵਾਂਗੇ ਇੱਥੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਂ। ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز